ਇੱਕ ਉਰਫਿਸ਼ ਮੱਛੀ ਹੈ ਜਿਹੜੀ ਕਿ ਸਮੁੰਦਰ ਤੋਂ ਬਾਹਰ ਆਈ ਹੈ। ਇਹਦੇ ਬਾਰੇ ਉਹਨਾਂ ਨੇ ਜਿਹੜਾ ਪੁਰਾਣਾਂ ਵਿੱਚ ਵੀ ਇਸ ਦਾ ਜ਼ਿਕਰ ਕੀਤਾ ਗਿਆ ਹੈ। ਸੋ ਉਰਫਿਸ਼ ਵਰਗੀ ਜਿਹੜੀ ਇਹ ਮੱਛੀ ਹੈ, ਜਿਹੜੀ ਦੋ ਸੌ ਫੁੱਟ ਤੋਂ ਲੈ ਕੇ ਇੱਕ ਹਜ਼ਾਰ ਮੀਟਰ ਦੀ ਗਹਿਰਾਈ ਤੱਕ ਥੱਲੇ ਸਮੁੰਦਰ 'ਚ ਰਹਿੰਦੀ ਹੈ ਤੇ ਕਦੇ ਬਾਹਰ ਨਹੀਂ ਆਉਂਦੀ। ਕੋਈ ਥੱਲੇ ਹਲਚਲ, ਬਹੁਤ ਵੱਡੀ ਹਲਚਲ ਹੁੰਦੀ ਹੈ ਤਾਂ ਉਹ ਬਾਹਰ ਆਉਂਦੀ ਹੈ ਇਨ ਐਨ ਐਮਰਜੈਂਸੀ ਸਿਚੁਏਸ਼ਨ। ਸੋ ਇਸ ਦਾ ਜਿਹੜਾ ਲੰਬਾਈ ਤੀਹ ਫੁੱਟ ਹੁੰਦੀ ਹੈ। ਸੋ ਉਰਫਿਸ਼ ਮੱਛੀ ਜਿਹੜੀ ਹੈ ਉਹ ਕੁਦਰਤੀ ਆਫਤਾਂ ਆਉਣ ਦਾ ਇੱਕ ਸਾਈਨ ਮੰਨਿਆ ਜਾਂਦਾ ਹੈ ਕਿ ਜਦੋਂ ਉਹ ਬਾਹਰ ਆ ਗਈ, ਇਹਦਾ ਮਤਲਬ ਕਿ ਬਹੁਤ ਵੱਡੀ ਕੋਈ ਤਬਾਹੀ ਆਉਣ ਵਾਲੀ ਹੈ। ਸੋ ਇਸ ਦਾ ਇੱਕ ਰਹੱਸ ਬਣਿਆ ਹੋਇਆ ਹੈ। ਇਹ ਵੱਖ ਵੱਖ ਦੇਸ਼ਾਂ ਵਿੱਚ ਬਾਹਰ ਆਈਆਂ ਮੱਛੀਆਂ, ਜਿੱਥੇ ਵੀ ਆਈਆਂ ਉੱਥੇ ਮੁਸੀਬਤ ਆਈ। ਜਿਸ ਦਾ ਵਿਗਿਆਨੀ ਨਾਮ ਰੇ ਰੇਗੇਲੂਸ ਗਲੈਂਸ ਹੈ ਤੇ ਦੁਨੀਆ ਦੀ ਸਭ ਤੋਂ ਲੰਬੀ ਹੱਡੀ ਵਾਲੀ ਮੱਛੀ ਹੈ। ਇਹ ਮੱਛੀ ਜਿਹੜੀ ਅਕਸਰ ਬਹੁਤ ਹੀ ਗਹਿਰਾਈ ਵਿੱਚ ਰਹਿੰਦੀ ਹੈ ਤੇ ਕਦੇ ਬਾਹਰ ਨਹੀਂ ਆਉਂਦੀ। ਤੀਹ ਫੁੱਟ ਲੰਬੀ ਹੁੰਦੀ ਹੈ ਇਹਦੀ ਜਿਹੜੀ, ਬਿਲਕੁਲ ਸੱਪ ਵਰਗੀ ਜਿੱਦਾਂ, ਤੀਹ ਫੁੱਟ ਬਹੁਤ ਲੰਬੀ। ਉਰਫਿਸ਼ ਦਾ ਸਰੀਰ ਜਿਹੜਾ ਚਮਕਦਾਰ ਤੇ ਰੀਬਨ ਵਾਂਗ ਹੁੰਦਾ ਹੈ। ਇਸ ਦੇ ਸਿਰ ਦੇ ਉੱਪਰ ਇੱਕ ਲੰਬਾ ਲਾਲ ਫਿਨ ਵਰਗਾ ਕ੍ਰੈਸਟ ਹੁੰਦਾ ਹੈ। ਇਸ ਦੀ ਸਤ੍ਹਾ ਤੇ ਆਉਣਾ ਇੱਕ ਬਹੁਤ ਹੀ ਦੁਰਲੱਭ ਘਟਨਾ ਮੰਨਿਆ ਜਾਂਦਾ ਹੈ ਤੇ ਖਤਰਨਾਕ ਘਟਨਾ ਮੰਨਿਆ ਜਾਂਦਾ ਹੈ ਵੀ ਹੁਣ ਮੁਸੀਬਤ ਆਉਣ ਵਾਲੀ ਹੈ। ਸੋ ਤਾਮਿਲਨਾਡੂ ਵਿੱਚ ਇਸ ਮੱਛੀ ਨੂੰ ਮਛੇਰਿਆਂ ਨੇ ਫੜਿਆ। ਇਹ ਬਾਹਰ ਆਈ ਹੋਈ ਸੀ ਤੱਟਵਰਤੀ ਖੇਤਰ ਵਿੱਚ ਤਾਮਿਲਨਾਡੂ ਦੇ, ਜਿੱਥੇ ਸਥਾਨਕ ਲੋਕਾਂ ਵਿੱਚ ਡਰ ਤੇ ਉਤਸੁਕਤਾ ਫੈਲ ਗਈ। ਇਸ ਨੂੰ ਇੱਕ ਵਿਨਾਸ਼ਕਾਰੀ ਮੱਛੀ ਕਿਹਾ ਜਾਣ ਲੱਗਾ। ਉਰਫਿਸ਼ ਦਾ ਇਤਿਹਾਸ ਕਈ ਕੁਦਰਤੀ ਆਫਤਾਂ ਨਾਲ ਜੁੜਿਆ ਹੋਇਆ ਹੈ। ਇਸ ਦੀ ਮੌਜੂਦਗੀ ਨਾਲ ਮੌਜੂਦ ਅਕਸਰ ਭੂਚਾਲ ਜਾਂ ਸੁਨਾਮੀ ਦੇ ਪੂਰਵਗਾਮੀ ਸੰਦੇਸ਼ ਵਜੋਂ ਦੇਖਿਆ ਜਾਂਦਾ ਹੈ ਕਿ ਇਹ ਜਦੋਂ ਮੱਛੀ ਬਾਹਰ ਆਈ ਤਾਂ ਭੂਚਾਲ ਆ ਸਕਦਾ ਹੈ ਸਮੁੰਦਰ ਵਿੱਚ, ਉਹਦੇ ਨਾਲ ਹੀ ਸੁਨਾਮੀ ਆਉਂਦੀ ਹੈ। ਜਦੋਂ ਸਮੁੰਦਰ ਥੱਲੇ ਭੂਚਾਲ ਆ ਜਾਂਦਾ ਹੈ ਤਾਂ ਹਲਚਲ ਹੁੰਦੀ ਬਹੁਤ ਤਗੜੀ, ਉਹਦੇ ਨਾਲ ਪਾਣੀ ਹਿਲਦਾ ਹੈ। ਪਾਣੀ ਦੇ ਲਹਿਰਾਂ ਜਦੋਂ ਸਮੁੰਦਰ ਤੇ ਤਾਂ ਠੀਕ ਹੁੰਦੀਆਂ, ਪਰ ਜਦੋਂ ਜਿਉਂ-ਜਿਉਂ ਉਹ ਕੰਢੇ ਵੱਲ ਆਉਂਦੀਆਂ ਰਹਿੰਦੀਆਂ ਹਨ, ਆਉਂਦੀਆਂ ਜਾਂਦੀਆਂ ਹਨ, ਉਹ ਬੜੀਆਂ ਹੀ ਤਬਾਹਕੁਨ, ਉਹਨਾਂ ਦਾ ਪ੍ਰੈਸ਼ਰ ਵੱਧਦਾ ਜਾਂਦਾ ਹੈ ਤੇ ਹੋਰ ਉੱਚੇ ਆਉਂਦੀਆਂ ਜਾਂਦੀਆਂ ਹਨ। ਇਸ ਤਰ੍ਹਾਂ ਜਿਹੜੇ ਲੋਕ ਕੰਢੇ 'ਤੇ ਰਹਿੰਦੇ ਹਨ, ਉਹਨਾਂ ਲਈ ਬਹੁਤ ਹੀ ਇੱਕ ਡਰਾਵਨੀ ਮੱਛੀ ਦੇ ਤੌਰ 'ਤੇ ਇਹਨੂੰ ਦੇਖਿਆ ਜਾ ਰਿਹਾ ਹੈ ਕਿ ਇਹ ਬੜੀ ਵੱਡੀ ਚੇਤਾਵਨੀ ਹੈ ਕਿ ਸਮੁੰਦਰ ਦੇ ਥੱਲੇ ਭੂਚਾਲ ਆ ਸਕਦਾ ਹੈ, ਜਿਸ ਦੇ ਨਾਲ ਸੁਨਾਮੀ ਆ ਸਕਦੀ ਹੈ। ਸੋ ਜਾਪਾਨ ਦੇ ਫੁਕੂਸ਼ੀਮਾ ਵਿੱਚ ਵੀ ਦੋ ਹਜ਼ਾਰ ਗਿਆਰਾਂ ਵਿੱਚ ਆਏ ਭੂਚਾਲ ਦੇ ਸੁਨਾਮੀ ਤੋਂ ਪਹਿਲਾਂ ਵੀ ਜਿਹੜੀ ਆ ਉਰਫਿਸ਼ਾਂ ਕਈ ਕਿਨਾਰੇ 'ਤੇ ਦੇਖੀਆਂ ਗਈਆਂ।
ਮੈਕਸੀਕੋ ਵਿੱਚ ਇੱਕ ਵੱਡੇ ਭੂਚਾਲ ਤੋਂ ਪਹਿਲਾਂ ਉਰਫਿਸ਼ ਸਮੁੰਦਰ ਵਿੱਚ ਤੈਰਦੀਆਂ ਪਾਈਆਂ ਗਈਆਂ ਸਨ। ਸਾਲ ਦੋ ਹਜ਼ਾਰ ਵੀਹ ਵਿੱਚ ਫਿਲੀਪੀਨ ਦੇ ਦੋ ਸਮੁੰਦਰ ਦੇ ਕੰਢੇ ਦੋ ਉਰਫਿਸ਼ਾਂ ਦੇਖੀਆਂ ਗਈਆਂ ਤੇ ਕੁਝ ਦਿਨਾਂ ਬਾਅਦ ਭੂਚਾਲ ਆ ਗਿਆ। ਜਾਪਾਨੀ ਪਰੰਪਰਾ ਵਿੱਚ ਉਰਫਿਸ਼ ਨੂੰ ਰਯੂਗੂ ਨੋ ਸਾਕਾਨਾ ਯਾਨੀ ਕਿ ਸਮੁੰਦਰ ਦੇ ਦੇਵਤੇ ਦਾ ਦੂਤ ਕਿਹਾ ਜਾਂਦਾ ਹੈ। ਜਾਪਾਨ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਜਦੋਂ ਇਹ ਮੱਛੀ ਸਤ੍ਹਾ 'ਤੇ ਆਉਂਦੀ ਹੈ ਤਾਂ ਇਸ ਇਹ ਭੂਚਾਲ ਦੀ ਗਤੀਵਿਧੀ ਨੂੰ ਦਰਸਾਉਂਦੀ ਹੈ ਕਿ ਹੁਣ ਭੂਚਾਲ ਆਉਣ ਵਾਲਾ ਹੈ, ਤੁਸੀਂ ਤਿਆਰ ਹੋ ਜਾਓ। ਵਿਗਿਆਨੀ ਇਸ ਵਿਚਾਰ ਨੂੰ ਬੇਬੁਨਿਆਦ ਮੰਨਦੇ ਹਨ। ਜਿਹੜੇ ਵਿਗਿਆਨ ਕਹਿੰਦਾ ਹੈ ਕਿ ਇਹ ਤਾਂ ਬੇਬੁਨਿਆਦ ਹੈ, ਉਰਫਿਸ਼ ਕੁਦਰਤੀ ਆਫਤਾਂ ਦੀ ਭਵਿੱਖਬਾਣੀ ਕਰ ਸਕਦੀ ਹੈ। ਸਮੁੰਦਰੀ ਜੀਵ ਵਿਗਿਆਨੀ ਦੇ ਅਨੁਸਾਰ ਉਰਫਿਸ਼ ਪਾਣੀ ਦੇ ਤਾਪਮਾਨ ਵਿੱਚ ਤਬਦੀਲੀਆਂ ਕਾਰਨ ਸਤ੍ਹਾ 'ਤੇ ਆਉਂਦੀ ਹੈ, ਹੋਰ ਕੋਈ ਵੀ ਇਸ ਦਾ ਕਾਰਨ ਨਹੀਂ ਹੈ। ਵਿਗਿਆਨ ਨੂੰ ਇਹ ਵਿਗਿਆਨ ਇਸ ਨੂੰ ਨਹੀਂ ਮੰਨਦੀ, ਪਰ ਇਹ ਹੋ ਚੁੱਕਿਆ ਹੈ ਇਸ ਤਰ੍ਹਾਂ। ਸੋ ਲੋਕਾਂ ਵਿੱਚ ਕਾਫੀ ਡ- ਡਰ ਦਾ ਮਾਹੌਲ ਹੈ। ਹੁਣ ਜਿਹੜੀ ਆ ਉਹ ਤਾਮਿਲਨਾਡੂ ਵਿੱਚ ਉਰਫਸ਼ੀ ਉਹਨਾਂ ਨੇ ਫੜੀ ਹੈ। ਸੋ ਇਸ ਦਾ ਮਤਲਬ ਕਿ ਤਾਮਿਲਨਾਡੂ ਦੇ ਨੇੜੇ ਨੇੜੇ ਸੁਨਾਮੀ ਦੀ ਜਿਹੜੀ ਹੋ ਸਕਦੀ ਹੈ, ਉਹਦੇ ਥੱਲੇ ਕੋਈ ਬਹੁਤ ਵੱਡੀ ਹਲਚਲ ਹੋ ਰਹੀ ਹੈ। ਵੈਸੇ ਵੀ ਜੇ ਬਹੁਤ ਸਾਰੇ ਪੁਰਾਣਾਂ ਵਿੱਚ ਵੀ ਲਿਖਿਆ ਗਿਆ ਕਿ Kalyug ਦੀ ਜਿਹੜੀ ਹੁਣ ਇਹ Kalyug ਪੁਰਾਣਾਂ ਵਿੱਚ ਇਸ ਦਾ ਵਿਖਿਆਨ ਵੀ ਹੈਗਾ ਕਿ ਜਦੋਂ ਵੀ ਸਮੁੰਦਰ ਦੇ ਜਾਨਵਰ ਬਾਹਰ ਆਉਣ ਲੱਗੇ ਤਾਂ ਉਸ ਵੇਲੇ ਸਮਝ ਲਓ ਕਿ Kalyug ਦੇ ਅੰਤ ਨਜ਼ਦੀਕ ਆ ਰਿਹਾ ਹੈ। ਇਹ ਪੁਰਾਣਾ ਲਿਖਿਆ ਹੈਗਾ। ਸੋ ਸਮੁੰਦਰ ਦੇ ਜਿਹੜੇ ਜਾਨਵਰ ਸਨ ਉਹ ਹੁਣ ਬਾਹਰ ਆਉਣ ਲੱਗ ਪਏ ਹਨ ਤੇ ਇੱਕ ਬਹੁਤ ਵੱਡਾ ਜਾਨਵਰ ਜਿਹੜਾ ਉਹ ਵੀ ਸਮੁੰਦਰ ਦੇ ਥੱਲੇ ਹੈ ਤੇ ਕਹਿੰਦੇ ਹਨ ਕਿ ਉਹ ਵੀ ਬਾਹਰ ਆਏਗਾ ਤੇ ਦੁਨੀਆ ਵਿੱਚ ਤਬਾਹੀ ਮਚਾਏਗਾ। ਸੋ ਇਹ ਸੀ ਇੱਕ ਮੱਛੀ ਬਾਰੇ, ਉਰਫਿਸ਼ ਮੱਛੀ ਬਾਰੇ ਖਬਰ, ਜਿਸ ਨੂੰ ਸਮੁੰਦਰ ਦਾ ਦੇਵਤੇ ਦਾ ਦੂਤ ਕਿਹਾ ਜਾਂਦਾ ਹੈ। ਸੋ ਇਹ ਬਾਹਰ ਆਈ, ਇਸ ਨਾਲ ਸੁਨਾਮੀ ਆਉਣ ਦੀ ਜਿਹੜੀ ਆ ਉਹ ਘਟਨਾ ਘਟ ਸਕਦੀ ਹੈ। ਲੋਕਾਂ ਨੂੰ ਇਸ ਤੋਂ ਚੁਕੰਨੇ ਰਹਿਣ ਦੀ ਜ਼ਰੂਰਤ ਹੈ ਜੋ ਸਮੁੰਦਰ ਦੇ ਨੇੜੇ ਰਹਿੰਦੇ ਹਨ।